ਹੋ ਸੁਣੋ ਅਰਜ ਨਤਾਣੇ ਦੀ ਜੀ, ਮੈਂ ਹਾਲ ਸੁਣਾਵਾਂ ਜੜਦਾ। ਸੰਤੋਖਾ ਅਰਜ ਕਰੇ, ਸੰਤੋਖਾ ਅਰਜ ਕਰੇ, ਬਾਬਾ ਕੁਮਰ ਸੀਰ ਨੀ ਫੜਦਾ।
ਨਾ ਜਿਉਂਦਾ ਦਿਸਦਾ ਗੈ, ਨਾ ਉਹ ਦਿਸੇ ਗੁਰੂ ਜੀ ਮੋਇਆ। ਨਾ ਜਿਉਂਦਾ ਦਿਸਦਾ ਗੈ, ਨਾ ਉਹ ਦਿਸੇ ਗੁਰੂ।
ਗਿਆ ਜੀ, ਦੁੱਖ ਬਹੁਤ ਰਮ ਗਿਆ ਜੀ, ਸਾਡਾ ਮਨ ਅੰਦਰੋਂ ਨਹੀਂ ਖੜਦਾ। ਸੰਤੋਖਾ ਅਰਜ ਕਰੇ, ਬਾਬਾ ਕੁਮਰ ਸੀਰ ਨਹੀਂ ਫੜਦਾ। ਸੰਤੋਖਾ ਅਰਜ ਕਰੇ, ਬਾਬਾ ਕੁਮਰ ਸੀਰ ਨਹੀਂ ਫੜਦਾ।
ਪਹਿਲਾਂ ਸਾਦੀ ਹੋਈ ਐ, ਪਿੱਛੋਂ ਲਸਣ ਗਮੀ ਦੇ ਕਰਦਾ। ਗੁੰਮ ਸੁੰਮ ਬਣ ਪੈ ਗਿਆ ਗੈ, ਅੰਦਰੋਂ ਸਾਸ ਸੁਰਾਂ ਤਾਈ ਚਰਦਾ। ਗੁੰਮ ਸੁੰਮ ਬਣ ਪੈ ਗਿਆ ਮੈਂ, ਅੰਦਰੋਂ ਸਾਸ ਸੁਰਾਂ ਤਾਈ ਚਰਦਾ।
ਮੈਂ ਤੋਂ ਚੱਲਿਆ ਜਾਂਦਾ ਨੀ, ਮੈਂ ਤਾਂ ਘੜੀ ਕੋਲ ਨਹੀਂ ਖੜਦਾ। ਸੰਤੋਖਾ ਅਰਜ ਕਰੇ, ਬਾਬਾ ਕੁਮਰ ਸੀਰ ਨਹੀਂ ਫੜਦਾ। ਸੰਤੋਖਾ ਅਰਜ ਕਰੇ, ਬਾਬਾ ਕੁਮਰ ਸੀਰ ਨਹੀਂ ਫੜਦਾ।
ਕੋਈ ਕੋਲੇ ਆਵੇ ਨਾ, ਆਖਣ ਭੂਤ ਜਨਾਂ ਦੀ ਸਾਇਆ। ਇਹ ਵੱਡਾ ਦੁਖੀਆ ਗੈ, ਜੰਮ ਕੇ ਦੁੱਖੜੇ ਨਾਲ ਲਿਆਇਆ। ਇਹ ਵੱਡਾ ਦੁਖੀਆ ਗੈ, ਜੰਮ ਕੇ ਦੁੱਖੜੇ ਨਾਲ ਲਿਆਇਆ।
ਆਉ ਡਰ ਲੱਗੇ ਸਰੀਕਾਂ ਨੂੰ, ਡਰ ਲੱਗੇ ਸਰੀਕਾਂ ਨੂੰ, ਸਾਡੇ ਅੰਦਰ ਕੋਈ ਨਹੀਂ ਵੜਦਾ। ਸੰਤੋਖਾ ਅਰਜ ਕਰੇ, ਬਾਬਾ ਕੁਮਰ ਸੀਰ ਨਹੀਂ ਫੜਦਾ। ਸੰਤੋਖਾ ਅਰਜ ਕਰੇ, ਬਾਬਾ ਕੁਮਰ ਸੀਰ ਨਹੀਂ ਫੜਦਾ।
ਉਹ ਵਿੱਚ ਕਾਂਸੀਪੁਰ ਦੇ ਜੀ ਪੁੱਛੇ ਪੰਡਤ ਸਾਧ ਜੰਗੀਸਰ, ਸਭ ਸੀਸ ਲਾਗੇ ਨੇ ਬਿਪਰ ਜੋਗੀ ਔਰ ਮਨੀਸਰ। ਸਭ ਸੀਸ ਲਾਗੇ ਨੇ ਬਿਪਰ ਜੋਗੀ ਔਰ ਮਨੀਸਰ।
ਹੋ ਕਿਤੇ ਲਾਜ ਬਣਾਵੋ ਭਾਈ, ਕਿਤੇ ਲਾਜ ਬਣਾਵੋ ਭਾਈ, ਇਹ ਤਾਂ ਬੜਾ ਦੁੱਖਾਂ ਦਾ ਪੜਦਾ। ਸੰਤੋਖਾ ਅਰਜ ਕਰੇ, ਬਾਬਾ ਕੁਮਰ ਸੀਰ ਨਹੀਂ ਫੜਦਾ। ਸੰਤੋਖਾ ਅਰਜ ਕਰੇ, ਬਾਬਾ ਕੁਮਰ ਸੀਰ ਨਹੀਂ ਫੜਦਾ।
ਮੈਂ ਫਿਰਾਂ ਭਟਕਦਾ ਜੀ ਸੁਆਮੀ, ਤੱਕੀ ਓਟ ਤੁਮਾਰੀ, ਤੁਸੀਂ ਸਾਹਮਣੇ ਲੱਗਦੇ ਹੋ ਆਪੇ ਕਰੀ ਗਰੜ ਅਸਵਾਰੀ, ਤੁਸੀਂ ਸਾਹਮਣੇ ਲੱਗਦੇ ਹੋ ਆਪੇ।
ਮਿਲਿਆ ਨੀ ਲੱਖਾਂ ਬਣ ਕੇ ਦਲੀਲਾਂ ਕਰਦਾ, ਸੰਤੋਖਾ ਅਰਜ ਕਰੇ ਬਾਬਾ ਕੁਮਰ ਸੀਰ ਨੀ ਫੜਦਾ। ਸੰਤੋਖਾ ਅਰਜ ਕਰੇ ਬਾਬਾ ਕੁਮਰ ਸੀਰ ਨੀ ਫੜਦਾ।
ਸੁਆਮੀ ਮੋੜ ਕਹੇ ਬੱਚਿਆ ਚੱਕ ਦੇ ਮਨਾਂ ਚੋਂ ਤੜਕੇ, ਪੁੱਤ ਰਾਜੀ ਹੋ ਜੂਗਾ ਕਾਨੂੰ ਲਾਏ ਦਮਾਂ ਦੇ ਤੜਕੇ, ਪੁੱਤ ਰਾਜੀ ਹੋ ਜੂਗਾ ਕਾਨੂੰ ਲਾਏ ਦਮਾਂ ਦੇ ਤੜਕੇ।
ਇਹ ਚਿੰਤਾ ਰਹਿਣ ਬੁਰੀ, ਇਹ ਚਿੰਤਾ ਰਹਿਣ ਬੁਰੀ, ਇਹ ਜੇ ਲੱਗ ਜੇ ਕਾਲਜਾ ਸੜਦਾ। ਸੰਤੋਖਾ ਅਰਜ ਕਰੇ ਬਾਬਾ ਕੁਮਰ ਸੀਰ ਨਹੀਂ ਫੜਦਾ। ਸੰਤੋਖਾ ਅਰਜ ਕਰੇ ਬਾਬਾ ਕੁਮਰ ਸੀਰ ਨਹੀਂ ਫੜਦਾ।
ਓ ਗੁਰ ਪੂਰਾ ਮਿਲ ਜਾਵੇ ਕਿਧਰੇ ਉੱਡ ਜੇ ਫਿਕਰ ਬਿਮਾਰੀ, ਬਲੀ ਰਾਮ ਗਰੀਬ ਕਹੇ ਦੁਨੀਆ ਸਤ ਸੰਗਤ ਨੇ ਤਾਰੀ, ਬਲੀ ਰਾਮ ਗਰੀਬ ਕਹੇ ਦੁਨੀਆ ਸਤ ਸੰਗਤ ਨੇ ਤਾਰੀ।
ਉਹ ਚਰਚਾ ਹੋਵੇ ਸ਼ਹਿਰ ਜਾ ਕੇ ਲਾ ਕੇ ਬਹਿ ਜੇ ਰਾਤੇ ਚਰਚਾ, ਸੰਤੋਖਾ ਅਰਜ ਕਰੇ ਬਾਬਾ ਕੁਮਰ ਦੁੱਧੀ ਨਹੀਂ ਫੜਦਾ। ਸੰਤੋਖਾ ਅਰਜ ਕਰੇ ਬਾਬਾ ਕੁਮਰ ਸੀਰ ਨਹੀਂ ਫੜਦਾ।